ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾ ਰਹੇ ਆ, ਪਿੰਡ ਡਲੀਰੀ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਹਰਦੇਵ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਇੱਕ ਘਰੇਲੂ ਘਰ ਦੇ ਵਿੱਚੋਂ ਅੱਜ ਆਪਾਂ ਵੀਡੀਓ ਬਣਾਵਾਂਗੇ। ਇਧਰਲੇ ਪਾਸੇ ਦੋਸਤੋ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜਿਹੜੇ ਘਰੇ ਐਨੀਮਲਸ ਰੱਖੇ ਨੇ ਭਾਜੀ ਹਰਦੇਵ ਸਿੰਘ ਉਹਨਾਂ ਨੇ, ਜਿਨ੍ਹਾਂ ਦੇ ਵਿੱਚ ਦੋਸਤੋ ਤੁਸੀਂ ਵਹਿੜਾਂ ਵੀ ਦੇਖੋਗੇ, niliravi ਦਾ ਰਵਾ ਵੀ ਇਹਨਾਂ ਦੇ ਕੋਲ ਮੌਕੇ ਤੇ ਮੌਜੂਦ ਆ, ਜਿਹਦੇ ਵਿੱਚ ਦੋਸਤੋ ਤੁਸੀਂ ਵੇਖੋਗੇ ਚੰਗੀਆਂ ਕੱਟੀਆਂ, ਚੰਗੀ ਮੱਝ ਇੱਕ ਮੌਜੂਦ ਆ। ਪਹਿਲਾਂ ਵੀ ਅੱਜ ਤੋਂ ਤਕਰੀਬਨ ਕੋਈ ਸਾਲ ਕੁ ਪਹਿਲਾਂ ਇੱਕ ਵੀਡੀਓ ਆਪਾਂ ਕਵਰ ਕੀਤੀ ਸੀਗੀ, ਉਹਦੇ ਵਿੱਚ ਵੀ ਆਪਾਂ ਤੁਹਾਨੂੰ ਕੋਈ ਤਿੰਨ ਕੁ ਨਗ ਦਿਖਾਏ ਸੀ ਉਦੋਂ। ਜਦੋਂ ਬਿਲਕੁਲ ਪਸ਼ੂ ਤਿਆਰੀ ਤੇ ਹੋਵੇ ਜਾਂ ਤੋਕੜ ਗੱਭਣ ਹੋਵੇ ਜਾਂ ਕਿਤੇ ਤੋਕੜ ਅੱਗੇ ਬਣਿਆ ਸੌਰਿਆ ਹੋਵੇ ਤੇ ਭਾਜੀ ਹਰਦੇਵ ਸਿੰਘ ਹੁਣੀ ਸੇਲ ਕਰ ਦਿੰਦੇ ਆ। ਵੈਸੇ ਨਗ ਤੁਸੀਂ ਵੇਖੋਗੇ ਮੋਟੇ ਤੌਰ ਤੇ ਕੋਈ ਬਾਰਾਂ ਪੰਦਰਾਂ ਬਾਰਾਂ ਚੌਦਾਂ ਨਗ ਜਿਹੜੇ ਆ ਇਹਨਾਂ ਦੇ ਕੋਲ ਮੌਕੇ ਤੇ ਮੌਜੂਦ ਆ, ਜਿਨ੍ਹਾਂ ਦੇ ਵਿੱਚ ਗਵੈੜਾਂ ਵੀ ਹੈਗੀਆਂ ਚੰਗੀਆਂ, ਕੋਈ ਪੱਚੀ ਅਠਾਈ ਅਠਾਈ ਸਤਾਈ ਲੀਟਰ ਵਾਲੀਆਂ, ਕੋਈ ਤਿੰਨ ਕੁ ਨਵੈੜਾਂ ਨੇ ਵੱਡੀਆਂ, ਠੀਕ ਆ ਜੀ। ਤੇ ਇੱਕ niliravi ਦੀ ਮੱਝ ਤੁਸੀਂ ਵੇਖੋਗੇ ਤੇ ਇੱਕ ਬੂਰੇ ਨਾਰਲੀ ਵਾਲੇ ਦਾ ਜਿਹੜਾ ਇੱਧਰ ਸਾਹਣ ਤੁਸੀਂ ਵੇਖੋਗੇ, ਠੀਕ ਆ ਜੀ। ਤੇ ਡਾਇਰੈਕਟ ਬੱਚਾ ਬੂਰੇ ਨਾਰਲੀ ਵਾਲੇ ਸਾਹਣ ਦਾ, ਠੀਕ ਆ ਜੀ, ਉਹ ਵੀ ਇਹਨਾਂ ਦੇ ਕੋਲ ਆ। ਸੋ ਕਾਫੀ ਭਰਾ ਸ਼ੌਂਕ ਰੱਖਦੇ ਆ, ਠੀਕ ਆ ਜੀ। ਇੱਕ ਮੋਟੇ ਤੌਰ ਤੇ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ, ਜਿਹੜਾ ਮੇਨ ਰਵਾ ਵੀਰ ਹੋਣਾ ਦੇ ਕੋਲੇ ਮੌਕੇ ਤੇ ਮੌਜੂਦ ਆ। ਜਿਵੇਂ ਬਾਰਡਰ ਬੈਲਟ ਦੀ ਗੱਲ ਕਰ ਲਈਏ, ਸੋ ਇਹ ਦੋਸਤੋ ਵੀਰ ਹੋਣਾ ਦੇ ਕੋਲ ਜਿਹੜੇ ਘਰੇ ਪਸ਼ੂ ਰੱਖੇ ਆ ਤੇ ਜਿਹੜੇ ਅੱਜ ਐਨੀਮਲ ਸੇਲ ਕਰਦੇ ਆ, ਦੋ ਐਨੀਮਲ ਸੇਲ ਕਰਦੇ ਆ, ਠੀਕ ਆ ਜੀ, ਜਿਹਦੇ ਵਿੱਚ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ ਆਪਾਂ, ਇੱਕ ਮੱਝ ਤੋਕੜ ਆ, ਠੀਕ ਆ ਜੀ, ਕੋਈ ਪੰਜਾਂ ਮਹੀਨਿਆਂ ਦੀ, ਕੋਈ ਛੇਆਂ ਮਹੀਨਿਆਂ ਦੀ ਉਹ ਸੂਈ ਆ, ਅੱਗੇ ਬਣੀ ਸੌਰੀ ਵੀ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਤੇਰਾਂ ਜੁਲਾਈ, ਸਮਾਂ ਕੋਈ ਸ਼ਾਮ ਦੇ ਪੰਜ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸੋ ਸਾਰੇ ਫਾਰਮਰ ਭਰਾਵਾਂ ਨੂੰ ਰਿਕੁਐਸਟ ਆਪਣੀ ਉਹ ਸੇਮ ਰਹੂਗੀ, ਕੋਈ ਵੀ ਸੱਜਣ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਇੱਥੇ ਆਪਣੀ ਆਣ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਜਾਂ ਜਿਹੜੇ ਪਸ਼ੂ ਗੱਭਣ ਆ ਉਹਨੂੰ ਬਿਲਕੁਲ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ ਜ਼ਰੂਰ ਯਕੀਨੀ ਬਣਾ ਲਿਓ। ਪੂਰੀ ਗੱਲਬਾਤ ਕਰਾਂਗੇ। ਤਕਰੀਬਨ ਭਿੱਖੀਵਿੰਡ ਤੋਂ ਕੋਈ ਅੱਠ ਦਸ ਕਿਲੋਮੀਟਰ ਦੀ ਸਾਰੀ ਦੂਰੀ ਆ। ਮਾੜੀ ਮੇਘੇ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਠੀਕ ਹੈ ਜੀ, ਮੁਗਲ ਥਾਣੀ ਵੀ ਤੁਸੀਂ ਆ ਸਕਦੇ ਜੇ। ਬਾਕੀ ਪਿੰਡ ਡਲੀਰੀ, ਵਾਂ ਤਾਰਾ ਸਿੰਘ, ਡੱਲ ਪਿੰਡ ਕਲਸੀਆਂ, ਖਾਲੜਾ ਇੱਥੋਂ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਸਾਰਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਹਰਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਵੀਰੇ ਠੀਕ ਠਾਕ?
ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ।
ਬੜੇ ਵਧੀਆ ਭਾਜੀ। ਵੀਰ ਹਰਦੇਵ, ਤਕਰੀਬਨ ਸਾਲ ਕੁ ਪਹਿਲਾਂ ਇੱਕ ਆਪਾਂ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਵੀ ਤਕਰੀਬਨ ਦੋ ਤਿੰਨ ਕੁ ਨਗ ਹੀ ਆਪਾਂ ਦਿਖਾਏ ਸੀ ਸ਼ਾਇਦ।
ਹਾਂਜੀ ਹਾਂਜੀ। ਹਾਂਜੀ ਭਾਈ।
ਮਾਲ ਆਪਣੇ ਕੋਲ ਵੈਸੇ ਜਿੰਨਾ ਵੀ ਹੈ ਘਰ ਦਾ ਹੀ ਰੱਖਿਆ ਹੈਗਾ ਰਵਾ ਹਨਾ, ਤੇ ਮੱਝਾਂ ਮੈਨੂੰ ਲੱਗਦਾ ਵੀ niliravi ਦੀਆਂ ਤੁਸੀਂ ਵੀ ਰੱਖੀਆਂ ਕੋਲ।
ਘਰ ਘਰੋਂ ਵੇਚਦੇ ਆ ਜੀ। ਹਾਂਜੀ, ਹੈਗੀਆਂ ਜੀ ਦੋ।
ਠੀਕ ਆ। ਤੇ ਬੂਰਾ ਜਿਹੜਾ ਕੱਟਾ ਉਹ ਵੀ ਆਪਣੇ ਕੋਲ ਮਤਲਬ ਡਾਇਰੈਕਟ ਕ੍ਰੋਸਿੰਗ ਦਾ ਹੀ ਆ,
ਹਾਂਜੀ ਹਾਂਜੀ, ਨਾਰਲੀ ਵਾਲੇ ਬੂਰੇ ਮਾਲੀ ਦਾ ਬੱਚਾ ਜੀ।
ਤੇ ਸਿੱਧਾ ਆਪਣੇ ਕੋਲ ਉਹਨਾਂ ਘਰ ਉਹਨਾਂ ਦੇ ਘਰਾਂ ਦੇ ਵਿੱਚੋਂ ਹੀ ਆਇਆ, ਸੰਦੀਪ ਸਿੰਘ ਤੋਂ ਲਿਆਂਦਾ।
ਉਹਨਾਂ ਦੇ ਘਰੋਂ ਸੰਦੀਪ ਸਿੰਘ ਤੋਂ ਲਿਆਂਦਾ ਘਰੋਂ ਜੀ। ਹਾਂਜੀ।
ਠੀਕ ਆ ਜੀ, ਠੀਕ ਆ। ਬਾਕੀ ਇਹਦੀ ਮਾਂ ਦਾ ਕੀ ਸੀ ਮਿਲਕ ਰਿਕਾਰਡ?
ਉਹ ਸੋਲਾਂ ਸਤਾਰਾਂ ਲੀਟਰ ਕਪੂਰਥਲੇ ਵੇਚ ਕੇ ਗਈ ਉਹ ਕਹਿੰਦਾ ਵੀਰ।
ਠੀਕ ਆ, ਠੀਕ ਆ।
ਹਾਂਜੀ।
ਹਾਂ ਨਹੀਂ ਕੱਟਾ ਵੀ ਚੰਗਾ।
ਮਾਮੇ ਦਾ ਮੁੰਡਾ ਆਪਣੇ ਦਾ ਹੀ ਉਹ।
ਠੀਕ ਆ ਜੀ, ਠੀਕ ਆ।
ਹਾਂਜੀ
ਨਹੀਂ ਮਾਲੀ ਵੀ ਚੰਗਾ, ਨਿਸ਼ਾਨੀ ਮਾਰਕਿੰਗ ਬਹੁਤ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਸਿੰਗੀ ਸੁੰਗੀ ਬਹੁਤ ਪਿਆਰੀ ਆਈ ਇਹਦੀ ਹਨਾ, ਗੋਲ ਸਿੰਗੀ ਛੋਟੀ ਆ।
ਹਾਂ ਹਾਂਜੀ ਹਾਂਜੀ।
ਅੱਗੇ ਜੰਪ ਜੁੰਪ ਲਾਉਣਾ ਸ਼ੁਰੂ ਕਰਤਾ ਮਾਲੀ ਨੇ।
ਨਹੀਂ, ਹਾਲੇ ਨਹੀਂ ਲਾਉਂਦਾ ਜੀ, ਤਿੰਨ ਕੁ ਮਹੀਨੇ ਹੋਏ ਲਿਆਂਦੇ ਨੂੰ ਇਹਨੇ ਤਾਂ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ
ਤੇ ਜੇਕਰ ਸੋਲਾਂ ਕਿਲੋ ਦੁੱਧ ਤੇ ਬਾਕੀ ਜੇਕਰ ਮਾਲੀ ਤੁਹਾਡੇ ਕੋਲ ਬੂਰੇ ਨਾਰਲੀ ਵਾਲੇ ਦਾ, ਤੇ ਕੱਲ ਨੂੰ ਕੋਈ ਸੱਜਣ ਇਥੋਂ ਮੀਟਿੰਗ ਕਰਾਉਣਾ ਚਾਹੁੰਦਾ, ਕ੍ਰਾਸ ਕਰਾਉਣਾ ਚਾਹੁੰਦਾ, ਤੇ ਬੇਸ਼ੱਕ ਇੱਕ ਲਿਮਟਿਡ ਜੀ ਫੀਸ ਨਿੱਕੀ ਜੀ ਰੱਖ ਲਿਆ ਜੇ, ਤੇ ਭੈਣ ਭਰਾ ਦਾ ਚਲੋ ਅੱਗੇ ਉਹਨਾਂ ਦੇ ਘਰੇ ਵੀ ਕੋਈ ਚੰਗੀ ਪੈਦਾਇਸ਼ ਹੋ ਜਾਊਗੀ।
ਹਾਂਜੀ, ਕਰਾ ਕੇ ਲੈ ਜਾਈ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਸੋ ਨੇੜੇ ਬੰਨੇ ਵਾਲੇ ਮੇਰੇ ਭਰਾ ਜਿਹੜੇ ਹੈਗੇ ਤਾਂ ਉਸ ਤੋਂ ਕਿਸੇ ਵੀਰ ਨੇ ਮੱਝ ਕ੍ਰਾਸ ਕਰਾਉਣੀ ਆ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਲਾਹਾ ਖੱਟ ਸਕਦੇ ਜੇ। ਚੰਗਾ ਕੱਟਾ, ਚੰਗਾ ਮਾਲੀ ਆ, ਚੰਗੇ ਪਿਓ ਵਾਲੇ ਪਾਸਿਓਂ, ਚੰਗੀ ਮਾਂ ਵਾਲੇ ਪਾਸਿਓਂ। ਇਧਰਲੇ ਪਾਸੇ ਆ ਜਾਈਏ ਤੇ ਦੋਸਤੋ ਅੱਜ ਦੋ ਐਨੀਮਲ ਜਿਹੜੇ ਵੀਰ ਹਰਦੇਵ ਸਿੰਘ ਹੁਣੀ ਸੇਲ ਕਰਦੇ ਆ। ਤੋਕੜ ਮੱਝ ਦਿਖਾ ਦਿਆਂਗੇ ਤੁਹਾਨੂੰ, ਠੀਕ ਆ ਜੀ, ਪਹਾੜੇ ਤੇ ਚਾਰ ਤੇ ਮਿਲਦੀ ਆ, ਅੱਗੇ ਬਣੀ ਸੌਰੀ ਆ। ਉਸ ਤੋਂ ਪਹਿਲਾਂ ਜਿਹੜੀ ਇੱਕ ਤੁਹਾਨੂੰ ਆਪਾਂ ਜਰਸੀ ਇਧਰ ਵਹਿੜ ਦਿਖਾ ਦਿਆਂਗੇ, ਇਹ ਗੱਭਣ ਟੁੱਕੀ ਤਿਆਰੀ ਵਾਲੀ ਆ। ਹਰਦੇਵ ਵੀਰ ਦੀ ਪੂਰੀ ਡਿਟੇਲ ਸਾਂਝੀ ਕਰਦੇ, ਜਿਹੜੀ ਇਹ ਵਹਿੜ ਆਪਣੇ ਕੋਲ ਆ, ਘਰ ਦੀ ਵਹਿੜ ਆਪਣੇ ਕੋਲ, ਕੋਈ ਪਹਿਲਾ ਦੂਜਾ ਸੂਆ ਆਪਾਂ ਘਰੇ ਚਵਾਈ ਕੀਤੀ ਇਹਦੀ?
ਇਹ ਹਾਂਜੀ ਭਾਈ, ਦੋ ਸੂਏ ਚੋਈ ਆ ਤੀਜੇ ਸੂਏ ਲਈ ਐਤਕੀ ਗੱਭਣੇ ਆ ਜੀ।
ਅੱਛਾ ਜੀ, ਠੀਕ ਆ ਜੀ।
ਇੱਕ ਦੋ ਦਿਨ ਲੈਂਦੀ ਹੈ ਜੀ।
ਤੇ ਪਿਛਲੇ ਸੂਬਿਆਂ ਦਾ ਜੇਕਰ ਦੁੱਧ ਦੀ ਗੱਲ ਕਰੀਏ, ਕਿੰਨਾ ਕੁ ਦੁੱਧ ਚਵਾਇਆ ਨੇ?
ਚੌਵੀ ਪੱਚੀ ਲੀਟਰ ਦੁੱਧ ਚੋਇਆ ਜੀ ਇਹਨੇ ਹਰ।
ਚੌਵੀ ਪੱਚੀ ਲੀਟਰ।
ਹਾਂਜੀ
ਠੀਕ ਆ ਜੀ। ਹਰ ਵਾਰੀ ਆਈ ਆ ਵੈਸੇ?
ਹਾਂਜੀ, ਹਰ ਵਾਰੀ ਆਈ ਹੈ ਜੀ।
ਠੀਕ ਆ ਜੀ। ਲਓ ਵੀ ਚੌਵੀ ਪੰਜੀ ਲੀਟਰ ਦੋਸਤੋ ਦੁੱਧ ਇਸ ਵੈੜ ਨੇ ਚਵਾਇਆ, ਤੀਜਾ ਸੂਆ ਇਹ ਵੈੜ ਸੂਣ ਵਾਲੀ ਆ। ਕੱਦ ਕਾਠ ਦੀ ਗੱਲ ਕਰ ਲਈਏ ਤੇ ਇਹ ਵੱਡੀ ਵੈੜ ਹੀ ਹੈ, ਜਿੱਦਾਂ ਕਿ ਪੰਜਾਬ ਵਾਲੀ ਜਰਸੀ ਵੇਖਦੇ ਆ, ਕੋਈ ਲੈਟਰ ਬੈਟਨ ਦੇ ਤੁਸੀਂ ਕ੍ਰਾਸ ਵੀ ਮੰਨ ਸਕਦੇ ਜੇ ਜਰਸੀ ਦੇ ਨਾਲ ਕ੍ਰਾਸ। ਚੱਡੇ ਲੇਵੇ ਦੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਨੇੜੇ ਤੋਂ। ਦਿਨ ਵੈਸੇ ਪੂਰੇ ਹੋਏ ਖਲੋਤੇ ਦੇ ਹਨਾ,
ਹਾਂਜੀ, ਬਸ ਦੋ ਤਿੰਨ ਦਿਨ ਲੈ ਜੇ ਟਾਈਮ ਨਾਲ।
ਦੋ ਲੈ ਜੇ ਤਿੰਨ ਲੈ ਜੇ, ਬਸ ਇਹੋ ਹੀ ਉੱਪਰ ਜਾਣ ਡਏ ਆ।
ਹਾਂਜੀ ਹਾਂਜੀ
ਠੀਕ ਆ ਜੀ। ਬਾਕੀ ਭਾਜੀ ਚਵਾਈ ਚਬੂਈ ਚੰਗੀ ਚਾਰੇ ਥਣਾਂ ਦੀ ਵੈਸੇ?
ਹਾਂਜੀ, ਵਧੀਆ ਜੀ। ਇੱਥੇ ਮੰਨ ਲਓ ਵੰਗਾ ਪਾ ਲਈਦਾ ਥੱਲੇ, ਤੇ ਬਾਕੀ ਕੋਈ ਨਹੀਂ, ਜਦੋਂ ਮਰਜ਼ੀ ਕੋਈ ਬਹਿ ਕੇ ਚੋਲੇ।
ਠੀਕ ਆ ਜੀ, ਠੀਕ ਆ। ਸੋ ਦੋਸਤੋ ਵੰਗਾ ਜਿਹੜਾ ਜਿਵੇਂ ਨਾਰਮਲੀ ਬੈੜਾਂ ਨੂੰ ਖੁੱਚਾਂ ਤੋਂ ਉੱਪਰ ਆਪਾਂ ਵੰਗਾ ਪਾ ਲਈਦਾ, ਤੇ ਵੰਗਾ ਵੀਰਾਂ ਦਾ ਵੀ ਪਾ ਲਈਦਾ। ਬਾਕੀ ਲੇਵੇ ਦਾ ਆਹ ਸਟਰਕਚਰ ਆ, ਤੁਹਾਨੂੰ ਦਿਖਾ ਦਈਏ ਆਪਾਂ ਲਾਗੇ ਤੋਂ। ਆਰਡਰ ਤੁਸੀਂ ਵੇਖ ਸਕਦੇ ਜੇ, ਅੱਗੇ ਤੋਂ ਲੈ ਕੇ ਬਿਲਕੁਲ ਜਿਹੜਾ ਬੈਕ ਸਾਈਡ ਜਿਹੜਾ ਦੋਸਤੋ ਲੇਵਾ ਬਣਾਈ ਫਿਰਦੀ ਆ। ਸੋ ਨਾਰਮਲ ਤੁਹਾਨੂੰ ਜਿਹੜੀ ਆ ਢਿੱਲ ਲੇਵੇ ਦੇ ਵਿੱਚ ਨਜ਼ਰ ਆਊਗੀ। ਹੈ ਉਹ ਤਾਂ ਠੰਡੀ ਧੀਰੀ ਆ ਨਾ ਪੂਰੀ।
ਠੰਡੀ ਭਾਈ, ਇੱਥੇ ਇੱਕ ਵੰਗਾ ਪਾ ਲਈਦਾ, ਕੋਈ ਦਿੱਕਤ ਨਹੀਂ ਇਹਨੂੰ ਇੱਥੇ।
ਆਹ ਮਤਲਬ ਇਹ ਉਹ ਨਹੀਂ ਹੈਗੀ ਕਰਮ ਵਾਲੀ ਬੰਗਾ। ਚਲੋ ਵੈਸੇ ਆਪਾਂ ਦੁੱਧ ਚਵਾਈ ਕਰਨੀ ਹੁੰਦੀ ਆ ਵੀ ਸੇਫਟੀ ਨੂੰ ਪਾ ਲਈਦਾ, ਵੈਸੇ ਆਂਦੀ ਕੁਛ ਨਹੀਂ ਕਿ ਬੰਗਾ ਪਾ ਲਓ ਭਾਵੇਂ ਨਾ ਪਾ ਲਓ।
ਨਾ ਹੀ ਨਾ, ਇਹਨੂੰ ਕੋਈ ਨਹੀਂ ਚੱਕਰ ਜੀ। ਨਾ ਭਾਈ, ਅਸੀਂ ਦੋਵੇਂ ਪਾਸੇ ਭਾਈ ਬਹਿ ਕੇ ਚੋ ਲੈਂਦੇ ਇਹਨੂੰ।
ਆਹ ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਬਾਕੀ ਹਾਈਟ ਕੱਦ ਚੰਗਾ, ਬਾਕੀ ਕਰੈਕਟਰ ਦੀ ਗੱਲ ਕਰ ਲਈਏ ਤੇ ਬੂਥੀ ਬਿਲਕੁਲ ਛੋਟੀ, ਸਮਾਲ ਸਾਈਜ਼ ਕੰਨ, ਬੋਦੀ ਵਾਲੀ ਵੈੜ ਆ। ਬੈਕ ਸਾਈਡ ਤੋਂ ਤੁਸੀਂ ਵੇਖੋਗੇ ਖੁੱਡਿਆਂ ਤੋਂ, ਪੁੱਠੇ ਤੋਂ ਉਚਾਈ, ਮਗਰੋਂ ਜਿੱਥੋਂ ਪੂਛ ਸਟਾਰਟ ਹੁੰਦੀ ਹੈ, ਠੀਕ ਹੈ ਜੀ। ਸੋ ਜਿਵੇਂ ਇੱਕ ਜਰਸੀ ਆਪਾਂ ਵੈੜ ਦੇਖਦੇ ਹਾਂ, ਤੇ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਮਾੜਾ ਤੋੜ ਕੇ ਚਲਾ ਕੇ ਬਾਹਰ ਦਿਖਾਉਣੇ ਆ, ਵਧੇਰੇ ਗੱਲਬਾਤ ਸਮਝ ਆ ਜਾਊਗੀ।
ਖੋਲ
ਪੱਚੀ ਚੌਵੀ ਲੀਟਰ ਦੀ ਇਹ ਮਿਲਕਿੰਗ ਕਰਾਉਣ ਵਾਲੀ ਦੋਸਤੋ ਵੈੜ ਆ। ਅੱਗੇ ਕੋਈ ਵੀ ਸੱਜਣ ਲੈ ਕੇ ਜਾਣਾ ਚਾਹੁੰਦਾ ਤੇ ਘਰੇਲੂ ਘਰ ਦੇ ਵਿੱਚੋਂ ਹਰੇਕ ਭਰਾ ਨੂੰ ਹੁੰਦਾ ਵੀ ਪੂਰੀ ਡਿਟੇਲ ਮਾਲਕ ਦਿੰਦਾ, ਆਪਾਂ ਘਰੋਂ ਖਰੀਦੀ ਆ, ਠੀਕ ਆ ਜੀ, ਕੋਈ ਵੀ ਜਾਨਵਰ। ਬਾਕੀ ਵੈੜ ਤੁਸੀਂ ਵੇਖੋ, ਐਵੇਂ ਵੀ ਤੋਲੀ ਮਾੜਾ ਸੁੱਕੇ, ਐਨੂੰ ਸੁੱਕੇ ਥਾਂ ਤੇ ਤੋਲੀ।
ਚੱਕਰ ਤੋਂ ਬੰਨੇ ਤੋਂ ਐ
ਹਾਂ, ਆਹ ਦੇਖੋ ਜੀ। ਸੋ ਇਧਰੋਂ ਇੱਕ ਵਾਰੀ ਲੰਬਾਈ ਆਪਾਂ ਤੁਹਾਨੂੰ ਚੈੱਕ ਕਰਾ ਰਹੇ ਹਾਂ, ਲੰਬਾਈ ਤੁਸੀਂ ਦੇਖ ਲਓ।
ਐ ਨੂੰ ਤੋਰ ਲੈ
ਆ ਕਾਫੀ ਕਲਰ ਜਿਹਾ ਰੰਗ ਆ, ਐ ਨੂੰ ਲੰਬੀ ਤੋੜਦੇ ਆ ਜੀ। ਸੋ ਆਹ ਹਵਾਨਾ ਲੇਵਾ ਦੋਸਤੋ, ਠੀਕ ਆ ਜੀ। ਬਾਕੀ ਜੇਕਰ ਦੋ ਤਿੰਨ ਕੁ ਦਿਨ ਹੋਰ ਕੱਢ ਗਈ ਤੇ ਵੈੜਾਂ ਦਾ ਨਾਰਮਲੀ ਹੁੰਦਾ ਵੀ ਅੱਜ ਹੋਰ ਭਲਕ ਹੋਰ, ਠੀਕ ਆ ਜੀ, ਇੱਕ ਦੋ ਦਿਨਾਂ ਦੇ ਵਿੱਚ ਹੋਰ ਵੀ ਚੰਗੀ ਖਾਸੀ ਤਿਆਰੀ ਕਰ ਜੂਗੀ।
ਝਲਿਆਰੇ ਦਾ ਕਰਦੀ ਖੁੱਲੀ ਜੀ ਰਹਿੰਦੀ ਏ।
ਹਾਂ, ਥੋੜਾ ਜਿਹਾ ਇਹਨੂੰ ਘੁਮਾਇਓ ਵੀਰੇ, ਇੱਥੇ ਇਹਨੂੰ ਘੁਮਾ ਕੇ ਰੋਕ ਲਿਆ ਜੀ, ਮੈਂ ਮੋੜਿਆ ਜੀ ਇਹਨੂੰ, ਇੱਥੇ ਰੋਕਿਆ ਜੀ, ਆ ਜਾ।
ਲਓ ਜੀ, ਠੀਕ ਆ ਠੀਕ ਆ। ਸੋ ਸੀਲ ਸਾਊ ਆ ਦੋਸਤੋ, ਬਾਡੀ ਸਟਰਕਚਰ ਤੁਸੀਂ ਦੇਖ ਲਿਆ ਇਸ ਵੈੜ ਦਾ। ਫੇਸ ਕੁਆਲਿਟੀ ਇੱਕ ਵਾਰੀ ਲਾਗੇ ਤੋਂ ਫਿਰ ਦਿਖਾ ਦਿੰਦੇ ਆ ਤੁਹਾਨੂੰ। ਆਹ ਚੱਕੋ ਜੀ, ਠੀਕ ਆ।
ਖੁੱਲੀ ਰਹਿੰਦੀ ਕਰਕੇ ਆ ਨਾ ਥੋੜਾ ਜਿਹਾ ਤਲਹਿਰਾ ਜਿਹਾ ਕਰ।
ਹਾਂ, ਮਾਲ ਵੈਸੇ ਤੁਹਾਡੇ ਕੋਲ ਜਿੰਨਾ ਫਾਰਮ ਦੇ ਵਿੱਚ, ਸ਼ੈੱਡ ਦੇ ਵਿੱਚ ਸਾਰਾ ਖੁੱਲਾ ਹੀ ਆ।
ਸਾਰੀਆਂ ਖੁੱਲੀਆਂ ਇਕੱਠੀਆਂ ਰਹਿੰਦੀਆਂ, ਮੱਝਾਂ ਗਾਵਾਂ ਕੱਟੀਆਂ ਸਾਰਾ ਕੁਝ।
ਬਿਲਕੁਲ ਬਿਲਕੁਲ।
ਹਾਂਜੀ,
ਸੋ ਦੋਸਤੋ ਐਨੀਮਲ ਜਿਹੜੇ ਵੀਰ ਨੇ ਵੈਸੇ ਖੁੱਲੇ ਛੱਡੇ ਆ। ਆ ਲਓ।
ਲਾ ਕੇ ਵਿਖਾ ਦਈਏ ਲੀੜਾ ਜਿਹਾ।
ਹਾਂ, ਉੱਤੋਂ ਥੋੜੀ ਜਿਹੀ ਫੁਲਕਾਰੀ ਵੀ ਲਾ ਦਿਓ ਜੀ, ਇੱਥੋਂ ਨਾ ਕੱਪੜਾ ਲਾ ਦਿਓ ਉੱਤੋਂ, ਚੰਗੀ ਤਸੱਲੀ ਨਾਲ ਦਿਖਾ ਦਿਓ ਪਿੰਡਾ ਪੁੰਡਾ ਜੀ। ਆਹ ਚੈੱਕ ਕਰੋ, ਠੀਕ ਆ। ਹਾਂ, ਥੋੜਾ ਜਿਹਾ ਐਨੂੰ ਗਾਂ ਤੋਰੀ, ਐਨੂੰ ਤੋਰ ਲਾ ਗਾਂ, ਠੀਕ ਆ।
ਕਰੀ ਲੰਮੀ ਤੋਰ ਲਾ,
ਹਾਂ, ਲੈ ਆਓ, ਠੀਕ ਆ ਜੀ। ਸੋ ਸਾਫ ਸੁਥਰਾ ਪਿੰਡ ਉਤੋਂ, ਬਾਕੀ ਪਿੰਡ ਦੀ ਸ਼ਾਈਨਿੰਗ ਸ਼ੂਨਿੰਗ ਚਮਕ ਦਮਕ ਤੁਸੀਂ ਵੇਖ ਸਕਦੇ ਜੇ।
ਲੰਮੀ ਤੋਰ ਲਾ ਲੰਮੀ।
ਕਈ ਵਾਰ ਹੁੰਦਾ ਵੀ ਕੋਈ ਦਾਗ ਨਿਸ਼ਾਨ ਹੋਵੇ ਤੇ ਕਈ ਵਾਰ ਵੀਰਾਂ ਦੇ ਮਨ 'ਚ ਕੋਈ ਡਾਊਟ ਨਾ ਹੋਵੇ ਵੀ ਉੱਪਰ ਕੱਪੜਾ ਜਾਂ ਫੁਲਕਾਰੀ ਪਾਈ ਆ, ਕੋਈ ਨਿਸ਼ਾਨ ਵਾਧੂ ਘਾਟੂ ਨਾ ਹੋਵੇ ਪਿੰਡੇ ਤੇ। ਉਦਾਂ ਵੀ ਕੋਈ ਗੱਲਬਾਤ ਨਹੀਂ ਗੀ। ਬਾਕੀ ਲੇਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ, ਪੱਚੀ ਚੌਵੀ ਲੀਟਰ ਦੀ ਦੋਸਤੋ ਇਹ ਮਾਲਕਣ। ਸੋ ਜੋ ਬੈਕਗ੍ਰਾਉਂਡ ਦੀ ਪਿਛਲੇ ਸੂਏ ਦੇ ਦੌਰਾਨ ਦੱਸੀ ਗਈ ਆ, ਉਸ ਬਿਹਾਫ ਤੇ ਆਪਾਂ ਗੱਲਬਾਤ ਕਰ ਦਿੱਤੀ ਆ। ਬਾਕੀ ਟਿੱਪ ਕੇ ਤਸੱਲੀ ਕਰਕੇ ਮੇਰਾ ਭਰਾ ਜਿੱਦਾਂ ਮਰਜ਼ੀ ਤੁਸੀਂ ਆਪਣੀ ਕਰਕੇ ਲੈ ਕੇ ਜਾਓ ਤਸੱਲੀ। ਤੇ ਇਹਦਾ ਬਾਈ ਹਰਦੇਵ ਕੀ ਡਿਮਾਂਡ, ਕੀ ਮੁੱਲ ਕਰਦੇ ਪਏ ਆ ਵੀਰ?
ਡਿਮਾਂਡ ਭਾਜੀ ਇਹਦੀ ਜਿਹੀ ਰੱਖੀ ਹੈ।
ਹਾਂਜੀ,
ਇਹਦਾ ਭਾਈ ਅੱਸੀ ਹਜ਼ਾਰ ਰੁਪਇਆ ਮੁੱਲ ਕਰਦੇ ਜੀ।
ਅੱਸੀ ਹਜ਼ਾਰ।
ਹਾਂਜੀ,
ਇੱਕੋ ਇੱਕ ਗੱਲ ਵੀਰ ਕਰਨੀ ਆਪਾਂ, ਜਿੱਥੇ ਦੇ ਦੇਣੀ ਹੈ ਵੈੜ, ਕੀ ਰਹੂਗਾ ਮੁੱਲ?
ਕਰ ਦਾਂਗੇ ਮਾਨਤਾਨ ਖੁੱਲਾ ਜੀ,
ਖੁੱਲਾ ਕਿੰਨਾ ਕੁ ਹੋ ਜਾਊਗਾ ਜੀ?
ਪਝੱਤਰ ਹਜ਼ਾਰ ਪੂਰੇ ਹੀ ਦੇ ਦਾਂਗੇ।
ਪਝੱਤਰ ਦੀ।
ਹਾਂਜੀ,
ਹੋਰ ਥੱਲੇ ਨਹੀਂ ਹੁੰਦੀ,
ਨਹੀਂ ਹੁਣ ਤੇ ਸਹੀ ਆ ਬਸ।
ਕੱਢ ਦੀ ਗੁੰਜਾਇਸ਼ ਹੈਗੀ ਤੇ।
ਨਹੀਂ ਛੋੜ ਕਰਦਾ ਕੋਈ ਨਹੀਂ, ਖੁੱਲੀ ਕਰਦਾ ਕੋਈ।
ਠੀਕ ਆ ਜੀ, ਠੀਕ ਆ। ਲਓ ਵੀ ਇਹ ਪਝੱਤਰ ਹਜ਼ਾਰ ਦੀ ਕਿਸਾਨ ਵੀਰੋ ਵੈੜ ਮਿਲੂਗੀ, ਵਿੱਚੋਂ ਮਾਨਤਾਨ ਕੋਈ ਵਿੱਚ ਗੁੰਜਾਇਸ਼ ਹੈਗੀ ਆ ਥੋੜੀ ਬਾਤੀ, ਉਹ ਮੌਕੇ ਤੇ ਨਿਕਲ ਜੂਗੀ, ਠੀਕ ਆ। ਸੋ ਬਾਕੀ ਜਿੱਦਾਂ ਮਰਜ਼ੀ ਤਸੱਲੀ ਕਰੋ, ਠੀਕ ਆ। ਇਧਰਲੇ ਪਾਸੇ ਇੱਕ ਵੀਰ ਹਰਦੇਵ ਆਪਣੇ ਕੋਲ ਇੱਕ ਸੈਕਿੰਡ ਨੰਬਰ ਤੇ ਜਿਹੜੀ ਇੱਕ ਝੋਟੀ ਖੜੀ ਆ, ਇਹ ਤੋਕੜਾ ਝੋਟੀ, ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਭਾਈ ਚਾਰ ਪੰਜ ਮਹੀਨੇ ਮੂਲੀ ਹੋ ਗਏ।
ਠੀਕ ਆ ਜੀ, ਚਾਰ ਪੰਜ ਮਹੀਨੇ ਆ, ਬਗੈਰ ਬੱਚਿਓਂ ਆ ਜੀ।
ਹਾਂਜੀ ਹਾਂਜੀ ਹਾਂਜੀ, ਬੱਚਾ ਨਹੀਂ ਆ, ਕੱਟਾ ਮਰ ਗਿਆ ਜੀ।
ਠੀਕ ਆ ਜੀ।
ਹਾਂਜੀ,
ਸੂਏ ਕਿੰਨਵੇਂ ਸੂਈ? ਆਪਣੇ ਕੋਲ ਹੀ ਆ, ਪਹਿਲਾ ਸੂਆ ਸੂਈ ਜੀ?
ਇਹ ਨਹੀਂ ਲਿਆਂਦੀ ਵੀ ਨਹੀਂ ਭਾਈ।
ਪਿਛਲੀ ਵਾਰ ਲਿਆਂਦੀ ਆ, ਹੁਣ ਦੂਜੇ ਸੂਏ ਸੂਈ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਜੀ। ਗਾਂ ਬਣੀ ਸੋਰੀ ਹੈਗੀ ਆ।
ਇਹ ਭਾਈ ਛੱਬੀ ਤਰੀਕ ਦੀ ਬਣੀ ਹੈ ਜੀ।
ਠੀਕ ਆ ਜੀ, ਛੱਬੀ ਆ ਜੂਨ ਦੀ।
ਹਾਂ ਹਾਂਜੀ, ਛੱਬੀ ਆ ਜੂਨ।
ਠੀਕ ਆ ਜੀ। ਲਓ ਜੀ, ਛੱਬੀ ਜੂਨ ਦੀ ਬਣੀ ਆ ਤੇ ਦੁੱਧ ਇਸ ਵਕਤ ਇਹਦੇ ਥੱਲੇ ਕਿੰਨਾ?
ਹਾਂਜੀ, ਇਹ ਸੱਤ ਲੀਟਰ ਭਾਈ ਦੁੱਧ ਹੈ ਪੱਕਾ ਜੀ।
ਸੱਤ ਲੀਟਰ ਦੁੱਧ ਆ।
ਹਾਂਜੀ, ਮਿਲਦੀ ਭਾਈ ਇਸ ਤਰ੍ਹਾਂ ਹੀ, ਮੰਨ ਲਓ ਵੰਡ ਪਾ ਕੇ ਤੇ ਵੰਗਾ ਪਾ ਦੇਣਾ ਅਗਲੀਆਂ ਲੱਤਾਂ ਨੂੰ ਤੇ ਬਸ ਪਹਾੜੇ ਦੇ ਹੀ।
ਤੇ ਮਿਲਦੀ ਵੀਰ ਕਿੱਦਾਂ ਆਪਣੇ ਕੋਲ ਇੱਥੇ? ਆ ਠੀਕ ਆ ਜੀ, ਪਹਾੜੇ ਤੇ ਆ, ਮਤਲਬ ਕੋਈ ਉਦਾਂ ਅੱਗੇ ਪਿੱਛੇ ਕੋਈ ਬੰਦਾ ਅੱਗੇ ਖੜਨ ਦੀ ਲੋੜ ਨਹੀਂ ਹੈਗੀ।
ਹਾਂਜੀ, ਨਾ ਕੋਈ ਨਹੀਂ, ਇਸ ਤਰ੍ਹਾਂ ਵੰਡ ਪਾ ਕੇ ਤੇ ਚੋ ਲੈਣੀ ਹੈ,
ਆ ਤੇ ਬਾਕੀ ਅਗਲੀਆਂ ਲੱਤਾਂ ਨੂੰ ਵੰਗਾ ਤੇ ਪਸਮ ਆਉਂਦੀ ਹੈ ਜਲਦੀ, ਹਨਾ।
ਅਗਲੀਆਂ ਨੂੰ ਵੰਗਾ ਪਾ ਦੇਣਾ ਉਦਾਂ। ਹਾਂਜੀ, ਪਤਾ ਆਉਂਦੀ।
ਠੀਕ ਆ। ਸੋ ਦੋਸਤੋ ਬੇਸਿਕਲੀ ਜਿਹੜੀ ਗੱਲਬਾਤ ਆ, ਕਈ ਵਾਰ ਭਰਾਵਾਂ ਦੇ ਮਨ 'ਚ ਇਹ ਨਾ ਡਾਊਟ ਹੋਵੇ, ਠੀਕ ਆ ਜੀ, ਵੀ ਅਗਲੀਆਂ ਲੱਤਾਂ ਨੂੰ ਬੰਗਾ ਪਾ ਕੇ ਤੇ ਬਾਅਦ ਵਿੱਚ ਕੋਈ ਖਰਾਬ ਕਰਦਾ ਹੋਵੇ ਪਸ਼ੂ। ਬਾਲਟੀ ਰੱਖ ਕੇ ਬਾਲਟੀ ਦੇ ਵਿੱਚ ਚਵਾਈ ਹੁੰਦੀ ਆ।
ਹਾਂਜੀ, ਬਾਲਟੀ ਅਸੀਂ ਤੇ ਗੋਡਿਆਂ ਲੈ ਕੇ ਬਾਲਟੀ ਚੋ ਲੈਂਦੇ ਅਰਮਾਨ ਇਦਾਂ ਹੀ।
ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਅੱਗੇ ਬਣੀ ਕਿੰਨੇ ਟਾਈਮ ਦੀ ਆ?
ਛੱਬੀ ਤਰੀਕ ਦੀ ਬਣੀ ਹੈ ਜੀ।
ਛੱਬੀ ਦੀ ਬਣੀ ਆ, ਠੀਕ ਆ ਜੀ। ਇਹ ਛੱਬੀ ਜੁਲਾਈ ਨੂੰ ਮਹੀਨਾ।
ਹਾਂਜੀ, ਮਾਲੀ ਤੋਂ ਡਾਇਰੈਕਟ ਕ੍ਰਾਸ ਹੈ ਜੀ।
ਠੀਕ ਆ ਜੀ।
ਹਾਂਜੀ।
ਕਿਹੜੇ ਬੁੱਲ ਤੋਂ?
ਇੱਥੋਂ ਲੋਕ ਆਪਣੇ ਮੰਨ ਲਓ ਪਿੰਡ ਹੀ ਇੱਥੇ ਮਾਲੀ।
ਠੀਕ ਆ ਜੀ।
ਹਾਂਜੀ।
ਮੋਹਰਾ ਦਾ ਮਾਲੀ ਆ।
ਹਾਂਜੀ, ਮੋਹਰਾ ਦਾ ਜੀ।
ਠੀਕ ਆ, ਲਿਆਓ ਵੀਰ, ਖੋਲ ਕੇ ਦਿਖਾ ਦਿਓ ਇਹਨੂੰ ਵੀ, ਤੋਰ ਕੇ।
ਕੋਲ। ਹਾਂ।
ਸੋ ਦੋਸਤੋ, ਇਹਦੇ ਥੱਲੇ ਸੱਤ ਕਿਲੋ ਦੁੱਧ ਇਸ ਵਕਤ ਹਾਜ਼ਰ ਆ। ਲਓ ਜੀ, ਠੀਕ ਆ ਜੀ। ਸੋ ਬਾਕੀ ਹਾਈਟ ਲੈਂਥ ਕਿਸਾਨ ਵੀਰੋ ਇਸ ਝੋਟੀ ਦੀ ਵੀ ਬਹੁਤ ਆ, ਵੱਡੀ ਝੋਟੀ ਆ। ਕੋਈ ਵੀ ਸੱਜਣ ਆਪਣਾ ਵੇਖ ਕੇ ਤਸੱਲੀ ਕਰਕੇ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਗੋਲ ਸਿੰਗ ਆ ਤੇ ਮੱਥਾ ਬਿਲਕੁਲ ਬਲੈਕ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋਗੇ, ਚੌੜਾ ਪਿੱਠ ਪੁੜਾ, ਸਿੰਗਲ ਹੱਡੀ, ਸੱਤ ਕਿਲੋ ਦੁੱਧ ਆ। ਬਾਕੀ ਮਿਲਣ ਦਾ ਜਿਹੜਾ ਪ੍ਰੋਸੀਜਰ ਉਹ ਵੀ ਤੁਹਾਨੂੰ ਦੱਸ ਹੀ ਦਿੱਤਾ। ਪਹਾੜਾ ਬਿਲਕੁਲ ਚਾਰ ਤੇ ਲੱਗੀ ਆ, ਠੀਕ ਆ ਜੀ, ਤੇ ਚਵਾਈ ਤੁਸੀਂ ਕਰ ਸਕਦੇ ਜੇ। ਤੇ ਥੋੜਾ ਜਿਹਾ ਥਣਾਂ ਦੀ ਮੈਂ ਜੇਕਰ ਦੋਸਤੋ ਤੁਹਾਡੇ ਧਿਆਨ ਦੇ ਵਿੱਚ ਲਿਆਵਾਂ, ਠੀਕ ਆ ਜੀ, ਇੱਥੇ ਆਣ ਕੇ ਵੀ ਸੱਜਣ ਕਿਸੇ ਨੇ ਵੇਖਣਾ। ਥਣਾਂ ਦੇ ਉੱਪਰ ਕੱਟੜੂ ਨੇ, ਠੀਕ ਆ ਜੀ, ਬੱਚੇ ਨੇ ਇਹਦੇ ਦੰਦ ਮਾਰੇ ਸੀਗੇ ਜਦੋਂ ਬਿਲਕੁਲ ਇਹਦੀ ਡਿਲੀਵਰੀ ਹੋਣ ਤੋਂ ਬਾਅਦ, ਠੀਕ ਆ ਜੀ, ਬੱਚਾ ਚੁੰਘਦਾ ਸੀਗਾ ਦੁੱਧ, ਤੇ ਉਹਦੇ ਦੌਰਾਨ ਤੁਸੀਂ ਵੇਖੋਗੇ ਥਣਾਂ ਦੇ ਥੋੜੇ ਜਿਹੇ ਨਿਸ਼ਾਨ ਦਾਗ ਜੇ ਤੁਹਾਨੂੰ ਨਜ਼ਰ ਆਉਣਗੇ। ਤੇ ਬਾਕੀ ਹੁਣ ਬਿਲਕੁਲ ਜਿਹੜਾ ਸੁਖਤਾ ਬਚਾਅ ਹੈ, ਠੀਕ ਆ, ਜਦੋਂ ਤੱਕ ਬੱਚਾ ਚੁੰਘਦਾ ਸੀਗਾ ਉਦੋਂ ਤੋਂ ਇਹ ਜ਼ਖਮ ਜਿਹੜੇ ਅੱਲੇ ਸੀਗੇ, ਠੀਕ ਆ। ਬਾਕੀ ਲਾਗੇ ਤੋਂ ਤੁਹਾਨੂੰ ਆਪਾਂ ਇੱਕ ਵਾਰੀ ਦਿਖਾ ਦਿੰਦੇ ਆ ਨੇੜੇ ਤੋਂ। ਆਹ ਦੇਖੋ, ਸੱਤ ਕਿਲੋ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ ਆ। ਸੋ ਥਣਾਂ ਦੀ ਆਹ ਸ਼ੇਪ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਪਸਮਾ ਭਾਜੀ ਲਾਉਂਦੀ ਬਣਾਉਂਦੀ ਇੱਕ ਟਾਈਮ ਖਾਲੀ ਹੁੰਦੀ।
ਹਾਂਜੀ ਹਾਂਜੀ, ਵਧੀਆ। ਜਦੋਂ ਪਸੰਦ ਦੀ ਉਦੋਂ ਆ ਜਿਹੜਾ ਜੁੜਵਾ ਜਿਹਾ ਲੱਗਦਾ, ਇਹ ਵਿਰਲੇ ਚ ਪੂਰਾ ਹੈ।
ਠੀਕ ਆ ਜੀ, ਇਧਰੋਂ ਦਿਖਾ ਦਿੰਦੇ ਆ।
ਹਾਂਜੀ ਹਾਂਜੀ।
ਆਹ ਵੇਖੋ, ਉਦੋਂ ਫਿਰ ਮਤਲਬ ਕਿ ਬੱਚੇ ਬੁੱਚੇ ਨੇ ਮਾਰੇ ਸੀ ਦੰਦ, ਹਨਾ,
ਹਾਂਜੀ, ਬੱਚੇ ਨੂੰ ਦੰਦ ਮਾਰਿਆ, ਉਹ ਜ਼ਖਮ ਬਣ ਗਿਆ ਸਮਾਂ।
ਆ ਜ਼ਖਮ ਬਣ ਗਏ ਸੀਗੇ ਇਹ ਸਾਰੇ ਥਣਾਂ ਤੇ ਮਾੜਾ ਮਾੜਾ ਵੱਜਾ, ਹਨਾ।
ਹਾਂਜੀ ਹਾਂਜੀ। ਆ ਨਹੀਂ, ਦੋਵਾਂ ਤੇ ਹੀ ਜ਼ਖਮ।
ਅੱਛਾ,
ਹਾਂਜੀ, ਉਹ ਤਾਂ ਪਹਿਲਾਂ ਹੀ ਕਿਤੇ ਹੋਊ।
ਠੀਕ ਆ ਠੀਕ ਆ ਠੀਕ ਆ।
ਹਾਂਜੀ।
ਲਓ ਵੀ ਸੱਤ ਕਿਲੋ ਦੋਸਤੋ ਦੁੱਧ ਦੇ ਹਿਸਾਬ ਨਾਲ ਤੁਸੀਂ ਜਿਹੜਾ ਸੌਦਾ ਕਰ ਲਿਆ ਜੇ, ਪਹਾੜੇ ਤੇ ਮਿਲਦੀ ਆ, ਵੱਡੀ ਝੋਟੀ ਆ। ਤੇ ਜੇਕਰ ਦੋਸਤੋ ਗਾਂ ਰਹਿ ਜਾਂਦੀ ਹੈ ਤੇ ਤੀਜਾ ਸੂਆ ਸੂਗੀ। ਪੱਚੀ ਸਤਾਈ ਜੁਲਾਈ ਨੂੰ ਇਹਦੇ ਬਿਲਕੁਲ ਇੱਕ ਮਹੀਨਾ ਕੰਪਲੀਟ ਹੋ ਜਾਣਾ। ਤੇ ਇਹਦਾ ਹਰਦੇਵ ਕੀ ਮੁੱਲ ਵੀਰ, ਕੀ ਡਿਮਾਂਡ ਰਹੂਗੀ ਇਹਦੀ ਲੈਣ ਦੇਣ?
ਇਹਦਾ ਭਾਈ ਡਿਮਾਂਡ ਹੈਗੀ ਜੀ ਪੈਂਹਠ ਹਜ਼ਾਰ ਰੁਪਈਆ
ਅੱਛਾ ਜੀ,
ਤੇ ਬਾਹਠ ਹਜ਼ਾਰ ਰੁਪਈਏ ਦੇ ਦਾਂਗੇ ਜੀ।
ਬਾਹਠ ਹਜ਼ਾਰ ਦੀ।
ਹਾਂਜੀ, ਸੱਤ ਲੀਟਰ ਤੋਂ ਕੋਈ ਨਹੀਂ, ਦੁੱਧ ਵੱਧ ਵੀ ਜਾਂਦਾ ਜੀ ਤੇ ਸੱਤ ਪੱਕਾ ਲਾਵੇ।
ਅੱਛਾ ਅੱਛਾ। ਇੱਕ ਹਰਦੇਵ ਸਿੰਘ ਵੀਰ ਆਪਣਾ ਨੰਬਰ ਕਰ ਦੇ ਸਾਂਝੇ।
ਨੰਬਰ ਹੈਗਾ ਨੜਿਨਵੇਂ ਇੱਕ ਇਕਤਾਲੀ ਚਾਲੀ ਜ਼ੀਰੋ ਚੌਂਹਠ।
ਆਹ ਠੀਕ ਹੈ ਵੀਰੇ।
ਹਾਂਜੀ।
ਲਓ ਵੀ ਇਹ ਨੰਬਰ ਜਿਹੜੇ ਆ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਦੋ ਆਪਾਂ ਤੁਹਾਨੂੰ ਐਨੀਮਲ ਦਿਖਾਉਣੇ ਸੀ, ਠੀਕ ਹੈ ਜੀ। ਇੱਕ ਵਹਿੜ ਦਿਖਾਤੀ ਆ, ਸੋ ਇੱਕ ਇਹ ਝੋਟੀ ਤੁਹਾਨੂੰ ਦਿਖਾਤੀ ਆ। ਹੋਰ ਭਾਜੀ ਕੋਈ ਗੱਲਬਾਤ?
ਨਹੀਂ, ਬਸ ਚੜ੍ਹਦੀ ਕਲਾ ਜੀ।
ਠੀਕ ਹੈ ਵੀਰੇ। ਲਓ ਵੀ ਦੋਸਤੋ ਕਰੋ ਗੱਲਬਾਤ, ਠੀਕ ਹੈ ਜੀ। ਇਹ ਦੋ ਹੀ ਅੱਜ ਐਨੀਮਲ ਸੀਗੇ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਇੱਥੇ ਤੁਸੀਂ ਵਿਜ਼ਿਟ ਕਰ ਲਿਓ, ਆਪਣੀ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਮੇਰਾ ਭਰਾ ਜਰੂਰ ਵਿਜ਼ਿਟ ਕਰੋ, ਠੀਕ ਹੈ ਜੀ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।